ਹਰ ਬੱਚਾ ਬਜ਼ੁਰਗ ਮਾਤਾਵਾਂ ਭੈਣਾ ਇਸ ਗੱਲ ਦੀ ਪਿਆਰ ਨੇ ਭਲੇਖਾ ਤੁਹਾਡਾ ਕੱਢ ਦਾਂਗੇ ਇਹ ਬੁਜ਼ੁਰਾਂ ਵਾਲੀਆਂ ਲੜਾਈਆਂ ਬੰਦ ਕਰਕੇ ਚੋਰੀ ਛਿਪੇ નિર્ਦੋਸ਼ਾਂ ਨੂੰ ਮਾਰਨਾ ਬੰਦ ਕਰਕੇ ਸਿੱਧਾ ਚੈਲੰਜ ਕਰਕੇ ਤੁਸੀਂ ਆਓ ਤੇ ਤੁਹਾਨੂੰ ਸਮਝ ਆ ਜਾਏਗੀ ਕਿ ਤੁਹਾਡੀ ਔਕਾਤ ਕੀ ਹੈ ਮੈਂ ਹੁਣ ਬੇਨਤੀ ਕਰੂੰਗਾ ਸਰਦਾਰ ਤ੍ਰਿਪਤੀ ਰਜਿੰਦਰ ਸਿੰਘ ਬਾਜਵਾ ਜੀ ਨੂੰ ਉਹ ਦੋ ਸ਼ਬਦ ਸਾਂਝੇ ਕਰਨ ਕਰਨ ਜੇ ਸੀ ਤੁਨ ਸਰਮਣ ਮਾਰਿਆ ਗਿਆ ਉਹਦੇ ਲੋਕੋ ਜੋ ਅਸੀਂ ਅੱਜ ਸਾਰੇ ਸ਼ਹਿਰ ਵਾਸੀ ਪਾਰਟੀ ਭਾਈ ਜਸੋਖੇ ਧਰਮਾ ਦੇ ਤੌਰ ਤੇ ਸਾਰੇ ਹਿੰਦੁਸਤਾਨੀ ਅਸੀਂ ਇਕੱਠੇ ਹੋ ਕੇ ਆਪਣੇ ਗੌਂਢੀ ਮੁਰਗ ਨੂੰ ਦਸਨਾ ਚਾਹੁੰਦੇ ਆ ਇਸ ਮਸਲੇ ਵਿੱਚ ਲਾ ਕੋ ਸਾਡੀ ਪਾਰਟੀ ਆ ਲਾ ਕੋ ਸਾਡਾ ਧਰਮ ਆ ਅਸੀਂ ਸੈਂਟਰ ਸਰਕਾਰ ਦੇ ਮਰ ਰੋਤੇ ਆ ਜੋ ਸੈਂਟਰ ਸਰਕਾਰ ਐਕਸ਼ਨ ਕਰੇਗੀ ਅਸੀਂ ਉਹਦੇ ਨਾਲ ਆ पर ये जो श्रीनगर चाहे बहुत मदभाग है परमात्मा करे उस मुल्क समे हस्तिया मारना कोई कोई दली ना कोई दलेरी नहीं

ਚੱਕ ਲੈ ਆਂਦਾ ਮੜਮੰਦਾ ਅੱਛਾ ਪਿੱਛੇ ਰਹਿ ਗਿਆ ਉਹ ਖੇਡਿਆ ਨਾ ਪਰ ਉਹਦੇ ਨਾਲ ਹਾਂ ਪਰ ਉਹਦੇ ਦੀ ਬੋਲ ਦੇ ਸਪੀਚ ਕਰਦਾ ਬਾਕੀ ਸਾਰ ਮੁਰਦਾ ਸਤਲ ਕੀਤੇ ਇਹ ਬਹੁਤ ਹੀ ਨਿੰਦਨਯੋਗ ਔਰ ਬਹੁਤ ਹੀ ਘਟਿਆ ਕਰਤੂਤ ਹੈ ਜਿਹੜੀ ਉਹਨਾਂ ਵੱਲੋਂ ਅੰਜਾਮ ਦਿੱਤੀ ਗਈ ਉਸੇ ਦੇ ਰੋਸ ਦੇ ਵਿੱਚ ਅੱਜ ਕੱਢਿਆ ਜਾ ਰਿਹਾ ਤਾਂ ਕਿ ਇਹ ਗੱਲ ਦਾ ਪਤਾ ਲੱਗ ਸਕੇ ਦੁਸ਼ਮਣਾਂ ਨੂੰ ਕਿ ਉੱਤੇ ਇਸ ਰੋਸਵਜੋਂ ਪ੍ਰਦਰਸ਼ਨ ਕਰ ਰਿਹਾ ਕਿਉਂਕਿ ਹਰ ਵਾਰੀ ਚਾਹੇ ਉਹ ਤਾਜ ਤੇ ਹਮਲਾ ਉੱਦ ਪੈਨ ਗੈਮ ਤੇ ਘਟਨਾ ਵਾਪਰੀ ਹੈ ਬਿੜਾਈ ਘਟਨਾ ਅੱਜ ਕੈਨਲ ਮਾਰਚੀ ਚੱਡਿਆ ਇਹ ਸਾਰਿਆਂ ਨੂੰ ਕਿਸ ਤਰ੍ਹਾਂ ਦੇਖੋ ਜਿਹੜਾ ਪੈਨ ਗੈਮ ਤੇ ਘਟਨਾ ਹੋਈ ਆ ਜਿਹੜੇ ਨਰਦੋਸ਼ ਮਾਰੇ ਗਏ ਨੇ ਉਹਨਾਂ ਦੇ ਪਰਿਵਾਰਾਂ ਨਾਲ ਪੀੜ ਸਾਂਝੀ ਕਰਦਿਆਂ ਹੋયા ਉਹਨਾਂ ਦੇ ਪਰਿਵਾਰਾਂ ਨਾਲ ਦੁੱਖ ਸਾਂਝੇ ਕਰਦਿਆਂ ਹੋਇਆ ਅਸੀਂ ਸਾਰੇ ਸ਼ਹਿਰ ਵਾਸੀ ਇਕੱਠੇ ਹੋਏ ਆ ਕਿਉਂਕਿ ਬਾਣੀ ਚ ਲਿਖਿਆ ਜੋ ਪੜੋਸੀ ਕੇ ਹੁਆ ਉਹ ਆਪਣੇ ਵੀ ਜਾਨ ਜੇ ਅੱਜ ਤੇਰੇ ਕਿਸੇ ਗਵਾਂਢੀ ਨਾਲ ਗੱਲ ਹੋਈ ਆ ਤੇ ਖੁਸ਼ ਨਾ ਹੋ ਕਿਸੇ ਦਿਨ ਕਰਨਾ ਵੀ ਹੋ ਸਕਦਾ ਇਹ ਪਾਣਾ ਕਿਸੇ ਹਿੰਦੁਸਤਾਨੀ ਨਾਲ ਹੀ ਵਰ ਸਕਦਾ ਤੇ ਅੱਜ ਸਾਡਾ ਵੇਲਾ ਵੈ ਸਾਰੀਆਂ ਪਾਰਟੀਆਂ ਛੱਡ ਕੇ ਸਾਰੇ ਧਰਮ ਛੱਡ ਕੇ ਕਿ ਹਿੰਦੁਸਤਾਨੀ ਬਣ ਕੇ ਇਸ ਦੁੱਖ ਚ ਵਿੱਚ ਉਹਨਾਂ ਪਰਿਵਾਰਾਂ ਨਾਲ ਖਲੋਈਏ ਤੇ ਮੁਲਕ ਦੀ ਸਰਕਾਰ ਨਾਲ ਖਲੋਈਏ ਸੈਂਟਰਲ ਸਰਕਾਰ ਕੀ ਐਕਸ਼ਨ ਲੈਂਦੀ ਨਹੀਂ ਲੈਂਦੀ ਉਹਨਾਂ ਦਾ ਕੰਮ ਆ ਪਰ ਅਸੀਂ ਸਾਰੀਆਂ ਪਾਰਟੀਆਂ ਛੱਡ ਕੇ ਕੋਈ ਕਾਂਗਰਸੀ ਨਹੀਂ ਕੋਈ ਕਾਲੀ ਨਹੀਂ ਕੁਛ ਨਹੀਂ ਅਸੀਂ ਅੱਜ ਇੱਕ ਹਿੰਦੂਸਤਾਨੀ ਹੋਣ ਦੇ ਨਾਤੇ ਇਸ ਐਕਸ਼ਨ ਜੋ ਐਕਸ਼ਨ ਕਰਕੇ ਉਹ ਨਾਲ ਖਲੋਤੇ ਆ ਇੱਕ ਦੁੱਖ ਸਾਂਝਾ ਗਲੀ ਸਾਰੇ ਸ਼ਹਿਰ ਵਾਸੀ ਇਕੱਠੇ ਹੋਏ ਪਰ ਲਾਹੇ ਤੋਂ ਬਾਅਦ ਭਾਰਤ ਪਾਕਿਸਤਾਨ ਦੇ ਜੰਗ ਵਰਗੇ ਹੀ ਹਾਲਾਤ ਬਣ ਗਏ ਸਾਡਾ ਸਟਰੀਅਰ ਜੰਗ ਦੇ ਹਾਲਾਤ ਬਣੇ ਨੇ ਪਰ ਜੰਗ ਲੱਗਣੀ ਨਹੀਂ ਲੱਗਣੀ ਕਿ ਐਕਸ਼ਨ ਕਰਨਾ ਸੈਂਟਰ ਸੇ ਕਰਦਾ ਕੰਮ ਅਸੀਂ ਤਾਂ ਦੋਸਤਾਂ ਨਾਲ ਇਕੱਠੇ ਹੋਏ ਆ ਕਿਹੋ ਜਿਹਾ ਐਕਸ਼ਨ ਕਰਨਾ ਇਹ ਦਿੱਲੀ ਵਾਲੇ ਦਾ ਫੈਸਲਾ ਹੈ ਪੌਂਚਾ ਦਾ ਫੈਸਲਾ ਅਸੀਂ ਉਹਨਾਂ ਦੇ ਨਾਲ 2 ਏਪ੍ਰੈਲ ਨੂੰ ਤਹਿਲਗਾਂ ਵਿਖੇ ਜਿਹੜੀ ਪਾਕਿਸਤਾਨ ਤੋਂ ਉਸ ਪੈਠੀਆਤਿਆਂ ਨੂੰ ਸਲਾਨੀਆਂ ਤੇ ਇੱਕ ਸੈਰ ਕਰਨ ਗਏ ਨੇ ਹੱਥੇ ਲੋਕਾਂ ਤੇ ਉਹਨਾਂ ਦੀ ਇਨਸਾਨੀਅਤ ਤੋਂ ਗਿਰੀ ਹੋਈ ਘਟਨਾ ਕੀਤੀ ਹੈ ਉਹਨਾਂ ਦਾ ਜਾਨ ਚਲੀ ਗਈ ਹੈ ਉਹਨਾਂ ਦੀ ਹੱਤਿਆ ਕੀਤੀ ਹੈ ਇਹ ਇੱਕ ਇਨਸਾਨੀਅਤ ਤੋਂ ਗਿਰੀ ਹੋਈ ਕਰਤੂਤ ਹੈ ਤਲੰਕਤ ਕਰਨ ਵਾਲੀ ਗੱਲ ਹੈ ਅਸੀਂ ਇਹਨਾਂ ਦੀ ਘੋਰ ਨਿੰਦਾ ਕਰਦੇ ਹਾਂ ਇਸੇ ਰੋਜਵਜੋਂ ਅੱਜ ਅਸੀਂ ਸਰਦਾਰ ਤ੍ਰਿਪਤੀ ਸਿੰਘ ਬਾਜਵਾ ਜੀ ਐਮਬਲੈਂਸ ਸਾਹਿਬ ਫਤਿਹਗੜ ਚੂੜੀਆਂ ਦੀ ਰਹਿਨਮਾਈ ਦੇ ਵਿੱਚ ਫਤਿਹਗੜ ਚੂੜੀਆਂ ਵਿਖੇ ਕੈਡਲ ਮਾਰਚ ਕੀਤਾ ਹੈ ਤੇ ਅਸੀਂ ਭਾਰਤ ਸਰਕਾਰ ਦੇ ਬਿਲਕੁਲ ਨਾਲ ਚੜਹਾਲੋਂ ਖੜੇ ਹਾਂ ਇਸ ਤੇ ਸਾਰੇ ਇਕੱਠੇ ਹਾਂ ਅਤੇ ਭਾਰਤ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਅੱਤਵਾਦੀਆਂ ਦੇ ਖਿਲਾਫ ਪਛਾਣ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਅੱਗੇ ਤੋਂ ਕੋਈ ਅਮਨ ਤੇ ਸ਼ਾਂਤੀ ਤੇ ਅਖੰਡਤਾ ਦੀ ਭਾਰਤ ਨੂੰ ਤੋੜਨ ਦੀ ਜੁਰਤ ਨਾ ਕਰੇ ਪ੍ਰਵਾਮਾ ਦੇ ਵਿੱਚ ਹੋਇਆ ਆ ਪਾਕਿਸਤਾਨ ਦੀ ਨੰਨਜੋਗ ਘਟਨਾ ਜੀ ਵੇਖੋ ਯਾਤਰੀਆਂ ਨੂੰ ਵਿਚਾਰੇ ਜਿਹੜੇ ਘੁੰਮਣ ਫਿਰਨ ਗਏ ਸੀ ਨਿਰਦੋਸ਼ੀਆਂ ਨੂੰ ਮਾਰਨਾ ਕੋਈ ਚੰਗੀ ਗੱਲ ਨਹੀਂ ਗਈ ਮੈਂ ਤਾਂ ਬਹੁਤ ਨਿੰਦਾ ਕਰਦਾ ਪਾਕਿਸਤਾਨ ਦੀ ਵੀ ਬੇਕਸੂਰ ਵਿਚਾਰੇ ਲੋਕ ਆ ਜਿਹੜੇ ਉਹਨਾਂ ਨੂੰ ਅਸੀਂ ਕਿਸੇ ਦਾ ਨਵਾਂ ਵਿਆਹ ਆ ਕਿਹਦਾ ਪੱচ্চਾ ਕਿਹਦਾ ਪਿਓ ਨੂੰ ਮਾਰ ਦੇਣਾ ਅਗਲੇ ਖੁਸ਼ੀ ਮਨਾਉਣ ਗਏ ਆ ਬਹੁਤ ਨਿੰਦਨਯੋਗ ਗੱਲ ਆ ਜੀ ਇਸ ਤਰ੍ਹਾਂ ਦੀਆਂ ਘਟਨਾਵਾਂ ਤੋਂ ਪਾਕਿਸਤਾਨ ਨੂੰ ਗਰੇਜ ਕਰਨਾ ਚਾਹੀਦਾ ਮੈਂ ਹੀ ਜਿੱਦਾਂ ਬਾਈ ਸਾਹਿਬ ਨੇ ਕਹਿੰਿਆ ਸੀੰਟਰ ਗਵਰਨਮੈਂਟ ਦੇ ਨਾਲ ਆ ਜੋ ਵੀ ਡਿਸੀਜਨ ਲਊਗਾ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਅਸੀਂ ਭਾਰਤ ਸਰਕਾਰ ਦੇ ਨਾਲ ਆ ਅੱਜ ਦਾ ਰੋਸ ਪ੍ਰਦਰਸ਼ਨ ਜਿਹੜਾ ਜਿਹੜਾ ਇਹ ਕੈਂਡਲ ਮਾਰਚ ਕੱਢਿਆ ਗਿਆ ਇਹ ਕੈਂਡਲ ਮਾਰਚ ਜਿਹੜੇ ਸਾਡੇ નિર્ਦੋਸ਼ ਨੇ ਹੱਥੇ ਹਿੰਦੂਸਤਾਨੀਆਂ ਨੂੰ ਪਹਿਲਗਾਮ ਦੇ ਵਿੱਚ ਕਾਇਰਾਂ ਵਾਂਗੂ ਬੁਜ਼ਦਲਾ ਵਾਂਗੂ ਆ ਕੇ ਪਾਕਿਸਤਾਨੀਆਂ ਨੇ ਮਾਰਿਆ ਅੱਤਵੰਦੀਆਂ ਨੇ ਮਾਰਿਆ ਇਹ ਉਹਨਾਂ ਦੇ ਰੋਸ ਵਿੱਚ ਅੱਜ ਸੜਕਾਂ ਤੇ ਸਾਰੇ ਫਟੇਗੜ ਚੂੜੀਆਂ ਦੇ ਨਗਰ ਨਿਵਾਸੀ ਸੜਕਾਂ ਤੇ ਆਏ ਬੱਚੇ ਬੱਚੇ ਦੇ ਮਨ ਚ ਰੋਸ ਏ ਹਰ ਵਰਗ ਦੇ ਵਿੱਚ ਰੋਸ ਏ ਹਰ ਜਾਤੀ ਦੇ ਵਿੱਚ ਰੋਸ ਏ ਕਿਉਂਕਿ ਇਹ ਕੋਈ ਬਹੁਤ ਵਧੀਆ ਕੰਮ ਨਹੀਂ ਇਹਨਾਂ ਨੇ ਕੀਤਾ ਇਹ ਕੋਈ ਦਲੇਰੀ ਵਾਲਾ ਕੰਮ ਨਹੀਂ ਬੁਜ਼ਦਲਾਂ ਵਾਲੀ ਹਰਕਤ ਹੈ ਕਿਨੇ ਹੱਥਿਆਂ ਨੂੰ ਆ ਕੇ ਹਰ ਵਾਰੀ ਬੁਜ਼ਦਲਾਂ ਵਾਂਗੂ ਗੁਸਪੇਟ ਕਰਕੇ ਆ ਕੇ ਤੇ ਮਾਰ ਕੇ ਜਾਂਦੇ ਨੇ ਮਜਾ ਤੇ ਤਾਦੇ ਚੈਲੰਜ ਕਰਕੇ ਆਓ ਬਹਾਦਰਾਂ ਵਾਲੀ ਲੜਾਈ ਲੜੋ ਫਿਰ ਪਤਾ ਲੱਗੇਗੀ ਤੁਹਾਡੀ ਔਕਾਤ ਕੀ ਹੈ ਇਹੀ ਗੱਲ ਹੈ ਜਿਹੜੀ ਅੱਜ ਕਰਨ ਵਾਸਤੇ ਹਰ ਹਿੰਦੁਸਤਾਨ ਦਾ ਨਾਗਰਿਕ ਸੜਕਾਂ ਤੇ ਆਇਆ ਦਾ ਹਰ ਇੱਕ ਦੇ ਮਨ ਚ ਗੁੱਸਾ ਹੈ ਰੋਸ ਹੈ ਸੋ ਅਸੀਂ ਤੇ ਇਹੀ ਕਵਾਂਗੇ ਕਿ ਇਹ ਲੜਾਈ ਸਾਂਝੀ ਲੜਾਈ ਏ ਕਿਸੇ ਜਾਤ ਦੀ ਪਾਰਟਿਕੂਲਰ ਜਾਂ ਕਿਸੇ ਪਾਰਟੀ ਦੀ ਲੜਾਈ ਨਹੀਂ ਇਹ ਪੂਰੇ ਹਿੰਦੁਸਤਾਨ ਦੀ ਲੜਾਈ ਏ ਇਹ ਹਿੰਦੁਸਤਾਨ ਦੇ ਨਾਲ ਉਹਨਾਂ ਨੇ ਗਲਤ ਕੀਤਾ ਜਿਹੜੇ ਗਏ ਨੇ ਉਹਨਾਂ ਦਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਲਈ ਅੱਜ ਰੋਜ਼ ਆ ਜਿਹੜਾ ਕੈਂਡਲ ਮਾਰਚ ਕੱਢਿਆ ਗਿਆ ਹੈ ਕਿ ਪ੍ਰਮਾਤਮਾ ਨਾਲ ਉਹ ਆਪਣੇ ਚਰਨਾਂ 'ਚ ਨਵਾਜ਼ ਬਖਸ਼ਣ ਔਰ ਪਿੱਛੇ ਪਰਿਵਾਰ ਨੂੰ ਪਾਣਾ ਮੰਨਦਾ ਬਖਸ਼ਣ ਜਿਹੜੀ ਅਪੀਲ ਗਾਵਾਂ ਹੁਣ ਅਡਰਪੋ ਕਾਨਾ ਹਮਲਾ ਕੀਤਾ ਆ ਪਾਕਿਸਤਾਨ ਦੇ ਅਤਵਾਦੀਆਂ ਨੇ ਇਹ ਬੜੀ ਮਾੜੀ ਗੱਲ ਆ ਬੜੀ ਮੰਦ ਭਾਗੀ ਗੱਲ ਆ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆਂ ਵੀ ਉਹ ਕੱਲੇ ਕੱਲੇ ਟੈਰਰਿਸਟ ਨੂੰ ਲੱਭਿਆ ਜਾਵੇ ਔਰ ਕੱਲੇ ਕੱਲੇ ਨੂੰ ਸਜ਼ਾ ਦਿੱਤੀ ਜਾਵੇ ਇਸ ਤੋਂ ਥੱਲੇ ਕੋਈ ਹੋਰ ਅਸੀਂ ਨਹੀਂ ਕਹਿੰਦੇ ਵੀ ਕੋਈ ਇਹਦਾ ਹੋਰ ਕੋਈ ਹੱਲ ਹੈਗਾ ਹਰ ਰਸਤੇ ਜਿੰਨਾ ਚਿਰ ਨਹੀਂ ਮਰਦੇ ਅਸੀਂ ਇਦਾਂ ਹੀ ਐਜੀਟੇਸ਼ਨ ਕਰਦੇ ਰਵਾਂਗੇ ਅਸੀਂ ਇਦਾਂ ਹੀ ਬੁਜਾਰਾ ਚਾਉਂਦੇ ਰਵਾਂਗੇ ਇਦਾਂ ਹੀ ਸਰਕਾਰ ਦੇ ਪੋਲ ਖੋਲਦੇ ਰਵਾਂਗੇ